ਨਹੀਂ ਵਾਹਿਗੁਰੂ ਦਾ ਤੂੰ ਹੋ ਸਕਦਾ, ਨਹੀਂ ਤੂੰ ਧਰਮੀ ਹੋ ਸਕਦਾ। ਸਭ ਤੋਂ ਪਹਿਲਾਂ ਮਾਰਗੀ ਕਿ ਮਾਲਾ ਫੜਨੀ ਤਾਂ ਬਾਅਦ ਦੀਆਂ ਗੱਲਾਂ ਨੇ, ਕਿ ਸਮਾਧੀਆਂ ਲਾ ਕੇ ਬੈਠਣਾ ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਉਦੋਂ ਪਹਿਲਾਂ ਤਾਂ ਉਹਦੇ ਹੁਕਮ ਦੇ ਵਿੱਚ ਆਉਣਾ, ਕਿ ਉਹਦੇ ਭਾਣੇ ਵਿੱਚ ਰਹਿਣਾ, ਇਹ ਸਭ ਤੋਂ ਵੱਡੀ ਇੱਕ ਭਗਤ ਦੀ ਸ਼ੁਰੂਆਤ ਹੈ। ਸਾਡੀ ਸ਼ੁਰੂਆਤ ਤਾਂ ਛੱਡੋ, ਅਖੀਰ ਤੱਕ ਅਸੀਂ ਸਵਾਸ ਆਖਰੀ ਤੱਕ ਰੱਬ ਨੂੰ ਦੋਸ਼ ਹੈ, ਹੱਸਦੇ ਨਹੀਂ ਹੈ ਕਿ ਵਾਹਿਗੁਰੂ ਬਹੁਤ ਚੰਗਾ ਕਰ ਰਿਹਾ। ਉਹਦੇ ਕੀਤੇ ਕੰਮਾਂ 'ਚ ਖੁਸ਼ ਹੋਵੋ, ਭਾਵੇਂ ਦੁੱਖ ਹੋਣ ਭਾਵੇਂ ਸੁੱਖ ਹੋਣ। ਖੈਰ ਤੁਸੀਂ ਉਸ ਇਨਸਾਨ ਨੂੰ ਝੱਲਾ ਕਹੋਗੇ, ਪਾਗਲ। ਹਾਂ ਬਈ, ਉਹ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਪਾਗਲ ਹੋ ਗਏ ਆ। ਜੇ ਐਡਾ ਪ੍ਰੇਮ ਹੈ ਕਿ ਰੱਬ ਦੇ ਪਿਆਰੇ ਤੁਹਾਨੂੰ ਅਜੇ ਤੁਰੇ ਫਿਰਦੇ ਨਾ, ਜਿੰਨਾ ਤੁਸੀਂ ਸਿਆਣੇ ਸਮਝਦੇ ਹੋ, ਇਹ ਅਸਲ ਸਿਆਣੇ ਨਹੀਂ, ਇਹ ਤਾਂ ਠੱਗ ਨੇ ਭਾਈ, ਰੱਬ ਦੇ ਪ੍ਰੇਮੀ ਭਾਈ। ਉਹ ਤਾਂ ਤੁਹਾਨੂੰ ਕਿਤੇ ਨਜ਼ਰ ਹੀ ਨਹੀਂ ਆਏ ਹੋਣੇ ਹਾਲੇ ਤੱਕ। ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ, ਕਿਸੇ ਨੂੰ ਕੋਈ ਸੰਤ, ਕੋਈ ਬ੍ਰਹਮ ਗਿਆਨੀ, ਕਿੱਡੇ ਕਿੱਡੇ ਨਾਮ, ਕਿਹੜਾ ਕਿਤੋਂ ਲੈ ਕੇ ਆਉਣਾ, ਜਿਹਨੂੰ ਮਰਜ਼ੀ ਬਣਾ ਦਿਓ, ਨਾ ਕਿਸੇ ਨੇ ਪੁੱਛਣਾ, ਨਾ ਕਿਸੇ ਨੇ ਭਾਈ ਕਿੰਤੂ ਪਰੰਤੂ ਕਰਨੀ ਹੈ, ਕਿ ਜਿਹਨੂੰ ਮਰਜ਼ੀ ਕਹਿ ਕੇ ਪੂਜ ਲਓ ਭਾਈ। ਮਿੱਟੀ ਨੂੰ ਭਗਵਾਨ ਬਣਾਉਣ ਲੱਗੇ ਹੋ ਤੁਸੀਂ ਤਾਂ ਭਾਈ, ਕਿਤੇ ਰੱਬ ਨੇ ਦੋ ਥੋੜ੍ਹੀ ਦੇਣਾ, ਕਰੀ ਚੱਲ ਭਾਈ ਜੋ ਤੂੰ ਕਰਦਾ, ਪਰ ਪਾਵੇਂਗਾ ਉੱਥੋਂ ਜਿੱਥੇ ਸੱਚ ਹੈ, ਝੂਠ ਤੋਂ ਨਹੀਂ ਮਿਲਦਾ। ਹੁਣ ਜੋ ਰੱਬ ਦੇ ਪਿਆਰੇ ਹੁੰਦੇ ਆ ਨਾ, ਇਹਨਾਂ ਦੀ ਪਹਿਚਾਣ ਆ ਦੁਨਿਆਵੀ ਮਨੁੱਖ ਨਹੀਂ ਕਰ ਸਕਦਾ। ਬ੍ਰਹਮ ਗਿਆਨੀ ਕੀ ਕਥ, ਜਦੋਂ ਆਪਾਂ ਕਹਿ ਦਿੰਦੇ ਕਿਸੇ ਨੂੰ ਫਲਾਣੇ ਮਹਾਂਪੁਰਖ ਬ੍ਰਹਮ ਗਿਆਨੀ ਆ, ਤੱਤ ਵੇਤੇ ਆ, ਭਾਈ ਤੂੰ ਕਿਵੇਂ ਜਾਣਦਾ? ਕੀ ਤੇਰੀ ਅੱਖ ਹੈ? ਤੂੰ ਖੁਦ ਬ੍ਰਹਮ ਗਿਆਨੀ ਹੈ? ਤੈਨੂੰ ਤਾਂ ਭਾਈ ਇੱਕ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਮੂਲ ਮੰਤਰ ਨਹੀਂ ਆਉਂਦਾ, 6 ਪੌੜੀਆਂ ਆਨੰਦ ਸਾਹਿਬ ਵੀ ਭਾਈ ਤੂੰ ਗੁਟਕੇ ਤੇ ਦੇਖ ਕੇ ਕਰਦਾ ਹੋਵੇਂ, ਤੇ ਫਿਰ ਤੂੰ ਭਾਈ ਕਿਵੇਂ ਜਾਣਦਾ ਕਿ ਉਹ ਬ੍ਰਹਮ ਗਿਆਨੀ ਹੈ? ਬਸ ਜਗਤ ਕੀ ਭੇਟਾ ਚਾਲ, ਚਲਤੇ ਕੇ ਪਿੱਛੇ ਚਲੇ, ਪਰਮਾਰਥ ਨਾ ਸਮਾਨ। ਪਰਮਾਰਥ ਬਾਕੀ ਸਾਨੂੰ ਪਤਾ ਨਹੀਂ ਕੋਈ ਕਿ ਅਸੀਂ ਧਰਮੀ ਹੈ ਬਾਣਿਆਂ ਦੇ, ਸ਼ਕਲਾਂ ਦੇ। ਅਸਲ ਦੇ ਵਿੱਚ ਪਰਮਾਰਥ ਵਾਲਾ ਜੋ ਮਾਰਗ ਹੁੰਦਾ ਨਾ, ਕਿ ਪਰਮਾਰਥ ਦਾ ਮਾਰਗ ਤਾਂ ਭਾਈ ਇਹ ਤਾਂ ਕੋਈ ਵਿਰਲੀ ਰੂਹ ਹੁੰਦੀ ਹੈ ਕਿ ਜਿਹਨੂੰ ਵਾਹਿਗੁਰੂ ਆਪਣਾ ਕੋਈ ਰਸਤਾ ਦਿਖਾ ਦੇਵੇ, ਕਿ ਕੀਤੇ ਹੋਣੇ ਆ ਕਰਮ ਬਈ ਉਹਦੇ, ਕਿ ਦੁਨੀਆ ਦੇ ਵਿੱਚ ਕੋਈ ਵਿਰਲੀ ਰੂਹ ਹੁੰਦੀ ਹੈ। ਇਹ ਘਰ ਘਰ ਨਹੀਂ ਐਸੇ ਲਾਲ ਜੰਮਦੇ।
ਗਿਰ ਗਿਰ ਮੇ ਮਾਣਕ ਨਹੀਂ, ਗਜ ਗਜ ਮੋਤੀ ਨਾਹੀ। ਚੰਦਨ ਤਰ ਬਣ ਬਣ ਨਹੀਂ, ਸੰਤ ਨ ਪੁਰ ਪੁਰ ਮਾਹੇ। ਗਿਰ ਪਹਾੜਾਂ ਦੇ ਵਿੱਚ ਹੀਰੇ ਮੋਤੀ ਹੁੰਦੇ ਆ, ਪਰ ਸਾਰੇ ਪਹਾੜਾਂ 'ਚ ਨਹੀਂ ਹੁੰਦੇ, ਕੋਈ ਬਿਰਲਾ ਬਿਰਲਾ ਹੁੰਦਾ ਕਿ ਜਿੱਥੋਂ ਭਾਈ ਪਹਾੜਾਂ ਦੀਆਂ ਕੰਧਰਾਂ ਦੇ ਵਿੱਚੋਂ ਆ ਹੀਰੇ ਮੋਤੀ ਜਿਹੜੇ ਨਾ ਬਣਦੇ ਕਿੱਥੋਂ ਆ ਭਾਈ? ਇਹ ਪਹਾੜਾਂ ਦੇ ਵਿੱਚੋਂ ਨਿਕਲਦੇ ਆ, ਸਮੁੰਦਰਾਂ 'ਚੋਂ ਨਿਕਲਦੇ ਆ। ਗਜ ਗਜ ਮੋਤੀ ਨਾ, ਕੋਈ ਮੋਤੀ ਵਾਲਾ ਹਾਥੀ ਹੁੰਦਾ, ਪਰ ਹੁੰਦਾ ਕੋਈ ਵਿਰਲਾ ਹੈ। ਇਹ ਜੋ ਮੋਤੀ ਹੈ ਨਾ, ਸਭ ਤੋਂ ਕੀਮਤੀ ਮੋਤੀ ਨਾ, ਉਹ ਹਾਥੀ ਤੋਂ ਪੈਦਾ ਹੁੰਦਾ। ਕੋਈ ਕਹਿੰਦੇ ਇਹਦੇ ਮਸਤਕ ਵਿੱਚ ਹੁੰਦਾ, ਕੋਈ ਕਹਿੰਦੇ ਇਹਦੀ ਲਿੱਦ ਵਿੱਚ ਹੁੰਦਾ ਵਾ, ਪਰ ਹਰ ਇੱਕ ਹਾਥੀ ਦੇ ਨਹੀਂ, ਕੋਈ ਵਿਰਲਾ ਹੁੰਦਾ। ਚੰਦਨ ਤਰ, ਹੁਣ ਬੂਟੇ ਤੁਸੀਂ ਦੇਖੇ ਆ ਅਨੇਕਾਂ, ਜੰਗਲ ਵੀ ਦੇਖੇ ਆ ਤੁਸੀਂ, ਆਪਣੇ ਆਪਣੇ ਚਾਰੋਂ ਤਰਫ ਦੇਖੇ ਹੋਣਗੇ। ਮੱਤੇਵਾੜਾ ਦਾ ਜੰਗਲ ਦੇਖ ਲਓ, ਤੇਰੇ ਨਜ਼ਦੀਕ ਹੀ ਹੈ, ਪਰ ਉੱਥੇ ਚੰਦਨ ਦਾ ਬੂਟਾ ਨਹੀਂ ਮਿਲੇਗਾ। ਉਹ ਖਾਸ ਧਰਤੀ ਦੇ ਉੱਤੇ ਹੁੰਦਾ, ਖਾਸ ਜਗ੍ਹਾ 'ਤੇ ਹੁੰਦਾ ਵਾ, ਉਹਨੂੰ ਉੱਥੇ ਦਾ ਉਸ ਤਰ੍ਹਾਂ ਦਾ ਪੌਣ ਪਾਣੀ ਚਾਹੀਦਾ ਵਾ। ਚੰਦਨ ਤਰ, ਤਰ ਕਹਿੰਦੇ ਆ ਦਰਖਤ ਨੂੰ। ਚੰਦਨ ਦਾ ਬੂਟਾ ਹਰ ਇੱਕ ਜੰਗਲ ਵਿੱਚ ਨਹੀਂ ਹੁੰਦਾ, ਹੁੰਦਾ ਜੰਗਲਾਂ 'ਚ ਹੀ ਹੈ, ਪਰ ਹਰ ਇੱਕ ਜੰਗਲ ਵਿੱਚ ਨਹੀਂ। ਉਸੇ ਤਰ੍ਹਾਂ ਹੀ ਸੰਤ ਨਾ ਪੁਰ ਪੁਰ ਮਾਹੇ। ਤੁਸੀਂ ਤਾਂ ਇੱਕ ਜਗ੍ਹਾ 'ਤੇ 20 20 50 50 ਬਿਠਾਏ ਹੋਏ ਨੇ ਭਾਈ, ਇੱਕ ਡੇਰੇ ਦੇ ਵਿੱਚ ਹੀ ਡਰਾਈਵਰ, ਵਿੱਚ ਹੀ ਲਾਂਗਰੀ, ਇਹ ਫਲਾਨਾ ਸੰਤ ਹੈ, ਛੋਟਾ ਸੰਤ ਹੈ, ਲੰਗਰਾਂ ਵਾਲਾ ਸੰਤ ਹੈ, ਡਰਾਈਵਰ ਸੰਤ ਹੈ, ਇੱਦਾਂ ਨਾਂ ਦਿੱਤੇ ਹੋਏ। ਉਹ ਭਾਈ ਐਸੀ ਪ੍ਰਵਿਰਤੀ ਵਾਲਾ ਸ਼ਖਸ 10 20 ਤਾਂ ਛੱਡੋ ਕਿ ਦੁਨੀਆ ਦੇ ਵਿੱਚ ਦੋ ਚਾਰ ਵੀ ਮਿਲ ਜਾਣ, ਵਡਭਾਗੇ ਹੋ ਭਾਈ, ਨਹੀਂ ਮਿਲਦੇ। ਪਰ ਸਾਡੇ ਕੋਲ ਉਹ ਨਿਗਾਹ ਨਹੀਂ। ਗਿਆਨ ਤੋਂ ਅਸੀਂ ਹੀਣੇ ਹਾਂ। ਅਸੀਂ ਵਸਤਰ ਦੇਖੇ ਕਿ ਆਓ ਅਸੀਂ ਉਸ ਨੂੰ ਦੇਖਿਆ ਕਿ ਜਿਹਦੇ ਮਗਰ ਦੁਨੀਆ ਤੁਰੀ ਫਿਰਦੀ ਹੈ ਵਾਧੂ। ਅਸੀਂ ਤਾਂ ਹੈਰਾਨ ਆ ਬਈ। ਹੁਣ ਜੋ ਚੰਗੇ ਨੇ ਭਾਈ, ਉਹਨਾਂ ਦੀ ਸਿਫਤ ਵੀ ਕਰਨੀ ਬਣਦੀ ਹੈ ਕਿ ਸਾਨੂੰ ਕੋਈ ਸਮਝ ਆ ਜਾਵੇ, ਅਕਲ ਆ ਜਾਵੇ। ਤੁਹਾਡੇ ਕਿਸੇ ਸੰਤ ਦਾ ਦੀਵਾਨ ਹੁੰਦਾ ਨਾ, ਲਾ ਲਾ ਕੇ ਬੋਰਡ ਨਾ ਆ ਥਾਂ ਥਾਂ 'ਤੇ ਲੱਗੀਆਂ ਹੋਈਆਂ ਪੋਸਟਰ ਲੱਗੇ ਹੁੰਦੇ ਆ ਕਿ ਫਲਾਣੇ ਸੰਤ ਦੇ ਦੀਵਾਨ ਨੇ, ਵੱਡੇ ਵੱਡੇ ਹੋਰਡਿੰਗ ਲਾਏ ਹੋਏ ਨੇ। ਮੰਨ ਲਓ ਜੇ ਦੀਵਾਨ ਨੂੰ ਕਿਸੇ ਸੰਗਤ ਨੇ ਕਹਿ ਦਿੱਤਾ ਵੀ ਫਿਰ 5-7 ਕਿੱਲੇ ਤਾਂ ਵੇਚ ਹੀ ਦੇ, ਵੀ ਇੰਨਾ ਖਰਚਾ ਕਰਾਉਣਗੇ ਵੀ ਬੋਰਡ ਲਾਓ, ਇਹ ਲਾਓ। ਫਿਰ ਸੋਚੀਦਾ ਭਾਈ ਉਨੀ ਸੰਗਤ ਤਾਂ ਜੁੜੀ ਨਹੀਂ ਜਿੰਨੀ ਉਹ ਜੋੜਦੇ ਆ। ਤੁਸੀਂ ਬਿਆਸ ਵਾਲਿਆਂ ਦਾ ਕੋਈ ਸਮਾਗਮ ਦੇਖਿਓ, ਅੱਜ ਤੱਕ ਉਹਨਾਂ ਦਾ ਕੋਈ ਤੁਹਾਨੂੰ ਸੜਕ ਦੇ ਉੱਤੇ ਬੋਰਡ ਨਹੀਂ ਮਿਲੂਗਾ। ਚੰਗੀ ਦੀ ਚੰਗੀ ਗੱਲ ਕਰਨੀ ਜ਼ਰੂਰੀ ਹੈ ਕਿ ਮੂਰਖੋ ਅਸੀਂ ਵੀ ਸੁਧਰ ਜਾਓ। ਤੁਸੀਂ ਮਸ਼ਹੂਰੀਆਂ ਕਰਦੇ ਹੋ ਕਿ ਅਸੀਂ ਫੇਮਸ ਹੋ ਜਾਈਏ, ਉਹਨਾਂ ਦਾ ਅੱਜ ਤੱਕ ਤੁਸੀਂ ਕਿਸੇ ਨੇ ਬੋਰਡ ਦੇਖਿਆ ਲੱਗਿਆ ਕਿ ਸੜਕਾਂ ਦੇ ਉੱਤੇ ਜਾਂ ਗੇਟ ਬਣਾਏ ਹੋਣ, ਫਲਾਨਾ ਸਮਾਗਮ, ਫਲਾਨੀ ਕਥਾ? ਉੱਥੇ ਕੇਵਲ ਤੋਂ ਕੇਵਲ ਉਹਨਾਂ ਦਾ ਆਪਣੇ ਗੁਰੂ ਪ੍ਰਤੀ ਪ੍ਰੇਮ ਹੈ, ਜਿਹਦੇ ਨਾਲ ਬਚਨ ਹੋਵੇ, ਜਿਸ ਪਿਆਰੇ ਸੇ ਨਿਵ ਤਿਸ ਆਗੇ ਮਰ ਚੱਲੀਏ। ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਗੁਲਾਬ ਦੇ ਵਿੱਚ ਸੁਗੰਧੀ ਹੈ, ਉਹਨੂੰ ਦੱਸਣਾ ਨਹੀਂ ਪੈਂਦਾ ਕਿ ਆ ਜਾ ਭਾਈ ਮੈਂ ਗੁਲਾਬ ਹਾਂ, ਭੰਵਰਾ ਆਪਣੇ ਆਪ ਆਉਂਦਾ ਵਾ। ਆਪਣੇ ਆਪ ਮੱਖੀ ਆਉਂਦੀ ਹੈ ਭਾਈ, ਰਸ ਪੀਂਦੀ ਹੈ ਆ ਕੇ। ਉਹ ਢੰਡੋਰਾ ਨਹੀਂ ਪੱਟਦਾ। ਜੋ ਨਕਲੀ ਹੁੰਦਾ ਨਾ, ਉਹ ਢੰਡੋਰਾ ਪਿੱਟਦਾ ਵਾ ਕਿ ਆ ਜਾ ਆ ਜਾ, ਆਉਂਦਾ ਫੇਰ ਨਹੀਂ ਕੋਈ। ਕੋਈ ਆਉਂਦਾ ਭਾਈ ਇਸ ਤਰ੍ਹਾਂ ਦਾ ਕੋਈ ਆ ਵੀ ਜਾਂਦਾ ਨਾ, ਉਹ ਕਿੱਦਾਂ ਦਾ ਹੁੰਦਾ ਵਾ, ਉਹਦੀ ਵੀ ਉਦਾਹਰਨ ਦਿੱਤੀ ਹੈ ਪਾਤਸ਼ਾਹ ਨੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਕਹਿੰਦੇ ਸਿੰਬਲ ਦਾ ਦਰਖਤ ਹੈ, ਬੜਾ ਉੱਚਾ ਹੈ। ਕਹਿੰਦੇ ਉਹਦੇ ਨਾ ਤਾਂ ਕੋਈ ਫਲ ਲੱਗਦਾ ਉਹਨੂੰ, ਨਾ ਉਹਦੀ ਕੋਈ ਪੱਤ ਭਾਵ ਉਹਦਾ ਤਣੇ ਕੰਮ ਆਉਂਦੇ, ਨਾ ਕੋਈ ਮੇਜ਼ ਕੁਰਸੀ ਬਣੇ, ਨਾ ਕੋਈ ਬੈੱਡ ਬਣੇ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਕਹਿੰਦੇ ਉਲਟਾ ਜੋ ਉਹਦੇ 'ਚ ਜਾਂਦਾ ਨਾ, ਜਿਵੇਂ ਆਪਾਂ ਸਿੱਖ ਨਹੀਂ ਬਣਦੇ ਇਕੱਠ ਵਿੱਚ ਜਾ ਕੇ, ਅਸੀਂ ਤਾਂ ਕੇਵਲ ਤੋਂ ਕੇਵਲ ਇੱਕ ਦੋਸ਼ੀ ਬਣ ਗਏ, ਉਲਟਾ ਫਸ ਗਏ ਹਾਂ ਝੂਠੇ ਦੇ ਜਗਾਲ ਦੇ ਵਿੱਚ। ਕਹਿੰਦੇ ਪੰਛੀ ਆਉਂਦਾ ਹੈ, ਕਹਿੰਦਾ ਵੀ ਸ਼ਾਇਦ ਇਹ 'ਚ ਕੋਈ ਰਸ ਹੋਵੇਗਾ, ਚੁੰਝ ਮਾਰਦਾ, ਉੱਥੇ ਹੀ ਫਸ ਕੇ ਰਹਿ ਜਾਂਦਾ ਸਾਡੇ ਵਾਂਗ। ਅਸੀਂ ਵੀ ਡੇਰਿਆਂ 'ਚ ਹੀ ਫਸੇ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਲੜ ਅਸੀਂ ਵੀ ਨਹੀਂ ਲੱਗੇ ਹੈਗੇ। ਬਸ ਇਹੋ ਜਿਹੀ ਚੁੰਝ ਫਸਾਈ ਹੋਈ ਹੈ, ਉੱਥੇ ਹੀ ਫਸ ਗਏ, ਉੱਥੇ ਅਸੀਂ ਤੜਫ ਤੜਫ ਕੇ ਮਰ ਜਾਣਾ। ਭਾਵ ਨਾ ਸੰਸਾਰ ਦੇ ਹੋਏ ਨਾ ਨਿਰੰਕਾਰ ਦੇ ਹੋਏ, ਸਾਡੀ ਹਾਲਤ ਇਹ। ਸਿੰਮਲ ਰੁੱਖ ਸਰਾਰਾ ਅਤ ਦੀਰਘ ਅਤ ਮੁੱਚ, ਕੋਈ ਵੀ ਆਏ ਆਸ ਕਰ ਜਾਏ ਨਿਰਾਸੇ ਕਿਤ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਹੁਣ ਉਹਨੂੰ ਤਾਂ ਭਾਈ ਚੰਗਾ ਦੇਖ ਕੇ ਭਾਈ ਬੜਾ ਉੱਚਾ, ਜਿਵੇਂ ਤੁਸੀਂ ਜਾਂਦੇ ਹੋ, ਕੋਈ ਤੁਹਾਡੀ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਨਾ ਭਾਈ। ਕਥਾ ਹੋ ਰਹੀ ਹੈ ਸ਼ਬਦ ਦੀ, ਤੁਹਾਡੇ ਵਾਸਤੇ ਹੋ ਰਹੀ ਹੈ, ਗੁਰਬਾਣੀ ਇਹੀ ਹੈ, ਮਨੁੱਖ ਵਾਸਤੇ ਹੈ, ਤੁਹਾਡੇ ਵਾਸਤੇ ਹੈ। ਜੋ ਤੁਸੀਂ ਕਰਦੇ ਹੋ, ਤੁਸੀਂ ਨਿਰਣਾ ਕਰਨਾ ਕਿ ਇਹ ਸਹੀ ਹੈ ਜਾਂ ਗਲਤ ਹੈ। ਕਿ ਮਸ਼ਹੂਰੀਆਂ ਦੇ ਦੇ ਕੇ ਦੇਖਿਆ ਨੇ ਸੜਕਾਂ 'ਤੇ ਫਲਾਨੇ ਬਾਬਾ ਜੀ ਦਾ, ਭਾਈ ਜੇ ਤੇਰੇ ਕੋਈ ਪ੍ਰੇਮੀ ਹੈ, ਤੇਰੇ ਕੋਈ ਬਚਨ ਸੁਣਨ ਦਾ ਚਾਹਵਾਨ ਹੈ, ਉਹ ਆਪਣੇ ਆਪ ਆਏਗਾ। ਉਹ ਤਾਂ ਤਾਂਘ ਲੱਗੀ ਹੋਵੇਗੀ ਕਿ ਉਹਨੂੰ ਤਾਂ ਭਾਈ ਤਾਂਘ ਹੁੰਦੀ ਹੈ ਭਾਈ। ਜਿਵੇਂ ਜਿਹੜੇ ਸਥਾਨਾਂ 'ਤੇ ਲੰਗਰ ਚੱਲਦੇ ਹੁੰਦੇ ਆ ਨਾ, ਉਹ ਢੰਡੋਰਾ ਤਾਂ ਨਹੀਂ ਪੜ੍ਹਦੇ ਲੰਗਰ ਖਾਓ ਆ ਕੇ। ਸਭ ਨੂੰ ਪਤਾ ਹੁੰਦਾ ਕਿ ਉੱਥੇ ਭਾਈ ਆਹ ਸਮਾਗਮ 'ਤੇ ਆਹ ਕੁਛ ਬਣਨਾ, ਹੁਣ ਆਉਣਾ ਹੀ ਹੈ ਨਾ। ਆਹ 20 ਤਰੀਕ ਨੂੰ ਸਮਾਗਮ, ਤੁਹਾਨੂੰ ਕਿਸੇ ਨੇ ਕਿਹਾ ਤਾਂ ਨਹੀਂ ਆ ਜਾਓ, ਬਸ 3 ਦਿਨ ਦਾ ਲੰਗਰ ਪ੍ਰਸ਼ਾਦਾ ਉੱਥੇ ਹੀ ਹੈ ਆਪਣਾ। ਕਿ ਇਸ ਤਰ੍ਹਾਂ ਸਾਨੂੰ ਭੁੱਖ ਲੱਗੀ ਹੋਈ ਹੈ ਸਰੀਰਕ ਤੌਰ 'ਤੇ। ਜੇ ਮਨ ਕਰਕੇ ਪ੍ਰੇਮ ਦੀ ਭੁੱਖ ਲੱਗੀ ਹੋਵੇ ਗੁਰਬਾਣੀ ਨਾਲ, ਫਿਰ ਲੋਕ ਆਪਣੇ ਆਪ ਆਉਣਗੇ। ਉਹਨਾਂ ਨੂੰ ਭਾਈ ਭੁੱਖ ਪ੍ਰੇਮ ਦੀ ਹੈ, ਆਪਣੇ ਗੁਰੂ ਦੇ ਸ਼ਬਦ ਸੁਣਨ ਦੀ ਹੈ, ਬਿਨਾਂ ਕਿਹਾ, ਬਿਨਾਂ ਸੰਦੇਸ਼ਾ ਦਿੱਤਿਆਂ ਹੋਇਆਂ, ਬਿਨਾਂ ਕੋਈ ਬੋਰਡ ਟੰਗਿਆ ਹੋਇਆ। ਕੋਈ ਝੂਠੀ ਗੱਲ ਨਹੀਂ ਹੈ। ਜਾਂ ਤਾਂ ਦਿਖਾ ਦਿਓ, ਦੇਖ ਭਾਈ ਕਿੰਨੇ ਬੋਰਡ ਲੱਗੇ ਹੋਏ ਇਹਨਾਂ ਦੇ। ਗਿਆਨੀ ਜੀ ਤੁਸੀਂ ਗਲਤ ਬੋਲਿਆ ਸੀ। ਗਲਤ ਕਿਉਂ ਬੋਲਿਆ, ਸਹੀ ਹੈ ਬਈ। ਇੱਕ ਵੀ ਉਹਨਾਂ ਦਾ ਕੋਈ ਗੇਟ ਨਹੀਂ ਬਣਦਾ, ਨਾ ਕੋਈ ਉਹਨਾਂ ਦਾ ਬੋਰਡ ਲੱਗਦਾ ਸੜਕ ਦੇ ਉੱਤੇ। ਆ ਦੇਖਿਆ ਨਾ ਚਾਰੋਂ ਤਰਫ 'ਤੇ ਕਿ ਮੰਡੀ ਦਾਣਾ ਮੰਡੀ 'ਚ ਫਲਾਨੇ ਸੰਤ ਦਾ ਦੀਵਾਨ ਆ ਜੀ, ਆ ਜਾਓ ਜੀ। ਆ ਨਾਰੰਗਲ ਵੀ ਬਾਬਾ ਆਇਆ ਸੀ। ਕਿ ਉਹਦੇ ਪਖੰਡ ਨੂੰ ਹੀ ਸੱਚ ਮੰਨੀ ਬੈਠੇ ਆ। ਉਹ ਭਲਿਓ ਮਾਣਸੋ, ਜਿਹੜਾ ਬੰਦਾ ਮੌਤ ਤੋਂ ਖੁਦ ਡਰਦਾ ਹੋਵੇ, ਚਾਰੋਂ ਤਰਫ ਉਹਦੇ ਗਨਮੈਨ ਕਿ ਚਾਰੋਂ ਤਰਫ ਭਾਈ ਉਹਦੇ ਤੱਕ ਪਹੁੰਚ ਨਹੀਂ ਕੋਈ ਸਕਦਾ, ਫਿਰ ਇਹਨਾਂ ਨੂੰ ਡਰ ਲੱਗਿਆ ਰਹਿੰਦਾ। ਇਹਦਾ ਮਤਲਬ ਉਹ ਪਾਪੀ ਬੰਦਾ। ਸੋ ਡਰੇ, ਗੁਰਬਾਣੀ ਦਾ ਫਰਮਾਨ, ਐਵੇਂ ਨਾ ਗੱਲ ਆਪਾਂ ਇੱਧਰੋਂ ਉੱਧਰੋਂ ਕਰਦੇ। ਸੋ ਡਰੇ ਜੋ ਪਾਪ ਕਮਾਵੇ, ਇਹਦਾ ਮਤਲਬ ਉਹ ਤਾਂ ਖੁਦ ਪਾਪੀ ਹੈ ਬਈ। ਕਿ ਜਿਹੜੇ ਸਾਧ ਮਗਰ ਤੁਸੀਂ ਤੁਰੇ ਫਿਰਦੇ ਹੋ, ਉਹ ਤਾਂ ਖੁਦ ਪਾਪੀ ਹੈ, ਕਿਉਂਕਿ ਡਰਦਾ ਮੌਤ ਤੋਂ। ਰੱਬ ਦਾ ਪਿਆਰਾ ਥੋੜ੍ਹੀ ਡਰੇਗਾ। ਉਹਨੂੰ ਪਤਾ ਵੀ ਜਿਹੜੀ ਆਉਣੀ ਹੈ, ਜਦੋਂ ਆਉਣੀ ਹੈ, ਹੱਸ ਕੇ ਜਾਵਾਂਗੇ, ਰੱਬ ਦੀ ਲਿਖੀ ਹੋਈ ਹੈ, ਮੈਨੂੰ ਕੋਈ ਪਰਵਾਹ ਨਹੀਂ, ਕੋਈ ਚਿੰਤਾ ਨਹੀਂ ਹੈ। ਇੱਕ ਰੱਬ ਦੇ ਪਿਆਰੇ ਦੀ ਨਿਸ਼ਾਨੀ ਹੁੰਦੀ ਹੈ। ਅੱਜ ਨੇ ਤੁਰੇ ਫਿਰਦੇ ਨੇ ਡੰਡੇ ਸੋਟਿਆਂ ਗਨਮੈਨ ਲੈ ਕੇ ਨਾ, ਇਹ ਸਭ ਝੂਠੇ ਆ। ਆਪਣੇ ਸਿੰਘਾਂ 'ਤੇ ਭਰੋਸਾ ਨਹੀਂ, ਪੁਲਿਸ ਵੀ ਰੱਖੀ ਹੋਈ ਹੈ, ਬੜੇ ਪਹਿਰੇ ਲੱਗੇ ਆ।
ਉਹ ਜੇ ਚੈਕਿੰਗ ਕਰਦੇ ਨੇ, ਸਿਕਿਉਰਿਟੀ ਡਿਟੈਕਟਰ ਲੱਗੇ ਹੁੰਦੇ ਆ ਭਾਈ, ਸੰਗਤ ਨੇ ਆਉਣਾ, ਖੁੱਲ੍ਹੇ ਡੁੱਲੇ ਆ ਭਾਈ, ਗੁਰੂ ਦਾ ਦਰਬਾਰ ਹੈ, ਕੋਈ ਗੱਲ ਨਹੀਂ, ਗੁਰੂ ਦੇ ਦਰਬਾਰ 'ਚ ਮਰ ਜਾਂਗੇ, ਕੋਈ ਵੱਡੀ ਗੱਲ, ਭਾਗਾਂ ਵਾਲੇ ਹੋਵਾਂਗੇ। ਪਰ ਉਹ ਗੱਲਾਂ ਤੁਹਾਨੂੰ ਹੀ ਸੁਣਾ ਸਕਦਾ, ਖੁਦ ਦੇ ਉੱਤੇ ਅਮਲ ਨਹੀਂ ਹੈ। ਇਸ ਕਰਕੇ ਆਪਣਾ ਉਹਦੇ ਵੱਲ ਕੋਈ ਝੁਕਾਅ ਨਹੀਂ ਹੈ, ਉਹਦੀ ਬੁਰਿਆਈ ਵੱਲ ਸੰਸਾਰ ਨੂੰ ਜ਼ਰੂਰ ਦੱਸਣਾ ਕਿ ਦੇਖੋ ਭਾਈ, ਆ ਦੇਖਿਆ ਨਾ ਕਿਵੇਂ ਬੋਰਡ ਲੱਗਿਆ ਤੁਹਾਡੇ ਆਲੇ ਦੁਆਲੇ, ਵੱਡੇ ਵੱਡੇ ਪੋਸਟਰ ਤਾਂ ਲੱਗਦੇ ਹੀ ਲੱਗਦੇ ਆ ਨਾ ਗੁਰਦੁਆਰਿਆਂ ਦੇ ਕੰਧਾਂ 'ਤੇ, ਸਕੂਲਾਂ 'ਤੇ, ਚਾਰੋਂ ਤਰਫ ਬਾਬਾ ਜੀ ਦਾ ਦੀਵਾਨ, ਬਾਬਾ ਜੀ ਦਾ ਦੀਵਾਨ। ਇਕੱਠ ਫੇਰ ਵੀ ਓਨਾ ਨਹੀਂ ਹੁੰਦਾ ਜਿਹੜੇ ਕਦੇ ਨਾ ਕੋਈ ਬੋਰਡ ਲਾਉਣਾ, ਨਾ ਕੋਈ ਪੋਸਟਰ ਛਪਾਉਣਾ, ਨਾ ਕੋਈ ਗੇਟ ਬਣਾਉਣਾ, ਨਾ ਕੋਈ ਹੋਰਡਿੰਗ ਲਾਉਣੀ ਹੈ, ਵੱਡੇ ਵੱਡੇ ਲੱਗਿਆ ਹੁੰਦਾ ਨਾ। ਕਿ ਗਾਇਕਾਂ ਤਾਂ ਮੰਨਦੇ ਆ ਭਾਈ, ਗਾਇਕ ਨਹੀਂ ਉਹ ਤਾਂ, ਉਹਨਾਂ ਤਾਂ ਮਾਇਆ ਦੀ ਲੋੜ ਹੈ, ਤੈਨੂੰ ਕੀ ਲੋੜ ਹੈ? ਤੂੰ ਤਾਂ ਗਿਆਨ ਦੇਣਾ ਸਿੱਖੀ ਦਾ, ਜੋ ਪ੍ਰੇਮੀ ਹੋਊਗਾ ਆ ਕੇ ਲੈ ਜਾਊਗਾ। ਮੈਂ ਇਕੱਠ ਤੋਂ ਕੀ ਲੈਣਾ ਭਾਈ? ਜਿਹਨੂੰ ਇੱਛਾ ਹੋਵੇਗੀ, ਜਿਹਨੂੰ ਪ੍ਰੇਮ ਹੋਵੇਗਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ, ਤੂੰ ਤਾਂ ਕਹਿੰਦਾ ਲੋਕੋ ਮੈਨੂੰ ਦੇਖਣਾ ਆਓ, ਮੇਰੀ ਸ਼ਕਲ ਦੇਖਣ ਆਓ, ਬੜਾ ਉਹਨੂੰ ਖੁਸ਼ੀ ਹੁੰਦੀ ਹੈ, ਚਾਅ ਹੁੰਦੀ ਹੈ ਕਿ ਭਾਈ ਭਲਿਆ ਮਾਨਸਾ, ਜੇ ਤੂੰ ਸੱਚਾ ਵਾ, ਤੁਸੀਂ ਸੱਚਾ ਬਣਾਈ ਬੈਠੇ ਹੋ, ਪਰ ਉਹ ਅਸਲ 'ਚ ਹੈ ਝੂਠਾ ਹੈ। ਇਸ ਕਰਕੇ ਸੰਤ ਨਾ ਪੁਰ ਪੁਰ ਮਾਹੇ, ਇਹ ਰੱਬੀ ਰੂਹ, ਇਹ ਫੱਕਰ, ਇਹ ਦੁਨੀਆ ਦੇ ਵਿੱਚ ਵਿਰਲੇ ਵਿਰਲੇ ਹੁੰਦੇ ਆ, ਨਹੀਂ ਤਾਂ ਸਾਰੇ ਆਪੇ ਸਿਆਣੇ ਬਣੇ ਬੈਠੇ ਆ। ਕਿ ਦਸਤਾਰ ਵੀ ਸਜਾਈ ਹੈ, ਸਜਾਉਣ ਵਾਸਤੇ ਸਿੰਘ ਰੱਖਿਆ ਹੋਇਆ, ਤੇ ਹਰੇਕ ਨੂੰ ਪੁੱਛਣਾ ਠੀਕ ਆ ਲਾ, ਠੀਕ ਆ, ਠੀਕ। ਪਰ ਜਿਹੜੇ ਫੱਕਰ ਹੁੰਦੇ ਆ ਉਹਨਾਂ ਤਾਂ ਸਿਰਫ ਸਿਰ ਢੱਕਿਆ ਭਾਈ, ਪਤਾ ਹੀ ਨਹੀਂ ਲੜ ਕਿਹੜੇ ਕਿੱਧਰ ਨੂੰ ਚਲੇ ਗਏ। ਨਾ ਕੱਪੜਿਆਂ ਦੀ ਚਿੰਤਾ ਹੈ। ਐਸੀ ਹੁੰਦੀ ਹੈ ਰੱਬ ਦੇ ਪ੍ਰੇਮੀਆਂ ਦੀ ਭਗਤੀ। ਐਡੇ ਵੱਡੇ ਇਤਿਹਾਸ ਸਰਵਣ ਕੀਤੇ ਆ ਭਾਈ, ਸਾਨੂੰ ਸਮਝ ਫੇਰ ਨਾ ਆਈ, ਫੇਰ ਵੀ ਅਸੀਂ ਝੂਠ ਮਗਰ ਤੁਰੇ ਫਿਰਦੇ ਹਾਂ, ਨਕਲੀ ਵੱਲ ਤੁਰਦੇ ਹਾਂ। ਭੰਵਰਾ ਉਸ ਗੁਲਾਬ ਵੱਲ ਜੇ ਜਾਂਦਾ ਵੀ ਹੈ ਨਾ, ਉਹਦਾ ਆਪਣਾ ਸਮਾਂ ਖਰਾਬ ਹੁੰਦਾ ਵਾ, ਕਿਉਂਕਿ ਭਾਈ ਉਹ ਤਾਂ ਇੱਕ ਨਕਲੀ ਸੀ, ਪਛਾਣ ਨਹੀਂ ਸੀ। ਪਰ ਜਿਸ ਭੰਵਰੇ ਨੂੰ ਪਤਾ ਨਹੀਂ ਕਿ ਜੋ ਅਸਲੀ ਹੈ ਭਾਈ, ਜਿਵੇਂ ਇਸੇ ਤਰ੍ਹਾਂ ਹੀ ਭਾਈ ਇਸ ਦੁਨੀਆ ਦੇ ਵਿੱਚ ਵੀ ਜਿਨ੍ਹਾਂ ਦੀ ਅੱਖ ਇਹ ਦੇਖਦੀ ਹੈ ਨਹੀਂ ਭਾਈ, ਉਹ ਨਕਲੀ ਦੇ ਨਹੀਂ ਜਾਂਦਾ। ਜੇ ਕੋਈ ਅਸਲੀ ਹੋਊਗਾ, ਸਭ ਤੋਂ ਅਸਲੀ ਉਹਦੇ ਵਾਸਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਗੁਰਗ੍ਰੰਥ ਸਾਹਿਬ ਜੀ ਗੁਰਬਾਣੀ ਹੈ, ਜੋ ਸਾਡਾ ਅਧਿਆਤਮਿਕ ਵਾਲਾ ਮਾਰਗ ਸਾਨੂੰ ਸਹੀ ਦਿਸ਼ਾ ਦਿਖਾਉਂਦੀ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਤੁਹਾਨੂੰ ਕੋਈ ਉਸ ਪਰਮਾਤਮਾ ਨਾਲ ਨਹੀਂ ਮਿਲਾ ਸਕਦਾ।
ਬਸ ਇਹਦੇ ਵਿੱਚ ਹੀ ਤਾਂ ਲਿਖਿਆ ਸਭ ਕੁਛ। ਆ ਜਾ, ਲੈ ਕੇ ਚੱਲਾਂ। ਕਿੱਥੇ? ਜਿੱਥੋਂ ਮੈਂ ਆਈ ਹਾਂ। ਕਿੱਥੋਂ? ਧੁਰ ਕੀ ਬਾਣੀ ਆਈ। ਧੁਰੋਂ ਕਿੱਥੋਂ? ਅਕਾਲ ਪੁਰਖ ਤੋਂ ਧੁਰ ਕੋਈ ਹੈ ਹੀ ਨਹੀਂ, ਮੈਂ ਉੱਥੋਂ ਆਈ ਹਾਂ। ਆ ਜਾ ਪ੍ਰੇਮੀਆਂ, ਆ ਜਾ ਚਲੀਏ। ਗੁਰਬਾਣੀ ਤਾਂ ਇਹ ਕਹਿੰਦੀ ਆ, ਆ ਚਲੀਏ, ਚੱਲਿਆ ਚੱਲ, ਮੇਰੇ ਨਾਲ ਕਦਮ ਮਿਲਾ ਕੇ ਚੱਲ। ਹੁਣ ਸਿੱਖ ਨੂੰ ਪੁੱਛੇ ਤੂੰ ਕਦਮ ਮਿਲਾ ਕੇ ਚੱਲਦਾ ਕਿ ਤੂੰ ਤਾਂ ਸਤਿਗੁਰਾਂ ਦਾ ਕੋਈ ਬਚਨ ਮੰਨ ਕੇ ਹੀ ਖੁਸ਼ ਨਹੀਂ ਹੈ, ਕਿੱਥੋਂ ਚੱਲੇਗਾ ਤੂੰ? ਭਾਈ ਨਰਕ ਦਾ ਜੀਵ ਹੈ ਤੇ ਨਰਕ ਵਿੱਚ ਹੀ ਰਹੇਗਾ। ਹੁਣ ਦੇਖ ਲੈ ਭਾਈ, ਗੁਰਬਾਣੀ ਨੇ ਨਿਰਣਾ ਕਰ ਦਿੱਤਾ ਹੈ, ਗੁਰਬਾਣੀ ਨੇ ਦੱਸ ਦਿੱਤਾ ਹੈ ਕਿ ਰੱਬ ਦਾ ਘਰ ਇਹ ਹੈ, ਤੂੰ ਕਿਹੜੇ ਘਰ ਤੁਰਿਆ? ਤੂੰ ਮਨ ਦੀ ਸੁਣ ਕੇ ਚੱਲਿਆ ਜਾਂ ਗੁਰੂ ਦੀ ਸੁਣ ਕੇ ਚੱਲਿਆ? ਜੇ ਗੁਰੂ ਦੀ ਸੁਣ ਕੇ ਚੱਲਿਆ ਗੁਰਮੁਖ ਆਂ, ਭਾਵ ਉਸ ਗੁਰੂ ਦੇ ਹੁਕਮ 'ਚ ਆ, ਉਹਦੀ ਰਜ਼ਾ ਦੇ ਵਿੱਚ ਆ, ਉਹਦੇ ਭਾਣੇ ਵਿੱਚ। ਤੇ ਗੁਰਮੁਖ ਹੀ ਗੁਰਮੁਖ ਜਨਮ ਸਵਾਰ, ਇਹ ਗੁਰੂ ਦਾ ਸਿੱਖ ਹੀ ਆਪਣਾ ਜਨਮ ਸਵਾਰਦਾ। ਗੁਰਮੁਖ ਜਨਮ ਸਵਾਰ ਦਰਗਹਿ ਚਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਇੱਥੇ ਮਨਮੁਖੀ ਤਾਂ ਗੱਲ ਹੀ ਕੋਈ ਨਹੀਂ, ਭਾਵ ਗੁਰਮੁਖ ਬਣਨਾ ਕਿਵੇਂ? ਬਸ ਰਜ਼ਾ ਚ ਆ ਜਾਓ, ਬੜਾ ਸੌਦਾ ਸਸਤਾ ਬਈ। ਉਹਦੇ ਹੁਕਮ ਚ ਰਹੋ, ਉਹਦੇ ਭਾਣੇ ਚ ਰਹੋ, ਜੋ ਕੁਝ ਵੀ ਹੋ ਜਾਓ ਹੱਸਦੇ ਹੱਸਦੇ ਕਹੋ ਬੜਾ ਵਧੀਆ ਹੋਇਆ ਬਈ, ਇੰਨਾ ਕੁ ਤਾਂ ਬਚ ਗਈ ਕਿ ਜੋ ਪਿਆ ਬਈ ਉਹਦੇ ਵੱਲ ਧਿਆਨ ਦੇ ਕੇ ਵਾਹਿਗੁਰੂ ਮੈਂ ਤਾਂ ਇੰਨੇ ਜੋਗਾ ਵੀ ਨਹੀਂ, ਤੂੰ ਇੰਨਾ ਛੱਡ ਦਿੱਤਾ। ਚਾਰ ਸੀ ਭਾਈ, ਚਾਰ ਦੇ ਚਾਰ ਸ਼ਹੀਦ ਹੋ ਕੇ ਅੱਖਾਂ ਸਾਹਮਣੇ, ਫਿਰ ਵੀ ਕਹਿੰਦੇ ਸੱਚੇ ਪਾਤਸ਼ਾਹ ਤੇਰੇ ਸ਼ੁਕਰਗੁਜ਼ਾਰ ਹਾਂ, ਆਹ ਤਾਂ ਹੈਗਾ ਨਾ ਇੰਨਾ ਕੁਛ। ਸਭ ਕੁਛ ਵਾਰ ਕੇ ਇੱਕ ਪੰਥ ਵੱਲ ਇਸ਼ਾਰਾ ਕਰਤਾ, ਪੰਥ ਵਸੇ ਮੈਂ ਉਜੜਾਂ, ਕਿ ਮੇਰਾ ਪੰਥ ਤਾਂ ਹੈਗਾ ਨਾ। ਇਹ ਦੋਸ਼ ਨਹੀਂ ਦਿੱਤਾ ਕਿ ਹੇ ਵਾਹਿਗੁਰੂ ਮੇਰੇ ਘਰ ਦੇ, ਨਾ ਮੇਰਾ ਪਰਿਵਾਰ ਕੋਲੇ ਆ, ਨਾ ਮੇਰੀ ਮਾਂ ਕੋਲੇ ਆ, ਨਾ ਮੇਰੇ ਪਿਤਾ ਕੋਲੇ ਆ, ਨਾ ਮੇਰੇ ਬੱਚੇ ਕੋਲੇ ਆ, ਮੈਂ ਤੇਰਾ ਕੀ ਮਾੜਾ ਕੀਤਾ। ਦਸ਼ਮੇਸ਼ ਪਿਤਾ ਤਾਂ ਇਹ ਕਹਿੰਦੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਪੰਥ ਨੂੰ ਬਚਾ ਕੇ ਰੱਖੀਂ, ਮੇਰਾ ਪੰਥ ਬਚਿਆ ਰਹੇ। ਪੰਥ ਵਸੇ ਮੈਂ ਉਜੜਾਂ। ਅੱਜ ਝੱਲਿਆਂ ਦਾ ਸੰਸਾਰ ਹੈ, ਮੂਰਖਾਂ ਦਾ। ਆ ਸਿੱਖ ਜਗਤ ਵਿੱਚ ਨਕਲੀ ਬਹਿਰੂਪੀ ਅਗਿਆਨੀ ਪੁਰਖ ਜਿਹੜੇ ਪੰਥ ਨੂੰ ਉਜਾੜਨ ਲੱਗੇ ਹੋਏ ਆ। ਗੱਲ ਵਸੇਵੇ ਦੀ ਕਰਨੀ ਹੈ। ਨਿਤ ਨਵੇਂ ਤੋਂ ਨਵੇਂ ਕਲੇਸ਼, ਨਿਤ ਨਵੇਂ ਤੋਂ ਨਵੇਂ ਗੁਰਦੁਆਰਿਆਂ ਦੇ ਵਿੱਚ, ਜਿਨ੍ਹਾਂ ਨੂੰ ਤੁਸੀਂ ਮਾੜੇ ਕਹਿੰਦੇ ਹੋ ਨਾ, ਦਾਸ ਕੋਈ ਉਹਨਾਂ ਦਾ ਸਪੋਰਟਰ ਨਹੀਂ ਹੈ, ਪਰ ਜੋ ਇਛਾਈ ਹੈ, ਜੋ ਸੱਚਾਈ ਹੈ, ਮੰਨਣੀ ਪੈਣੀ ਹੈ। ਕਦੇ ਨਹੀਂ ਸੁਣਿਆ ਉਹਨਾਂ ਦੇ ਸਤਸੰਗ ਘਰਾਂ ਦੇ ਵਿੱਚ ਕੋਈ ਕਮੇਟੀਆਂ ਦਾ, ਕੋਈ ਗੋਲਕਾਂ ਦਾ ਰੌਲਾ ਪੈਂਦਾ ਹੋਵੇ, ਔਰ ਚੜ੍ਹਦਾ ਸੁੱਡਣ ਨਾਲੋਂ ਵੱਧ ਆ ਉਹਨਾਂ ਦੇ, ਇਹ ਵੀ ਦੇਖ ਲਿਓ।
ਕਿਉਂਕਿ ਤੁਸੀਂ ਤਾਂ ਬਈ 5-10 ਦਾ ਸੜਿਆ ਜਿਹਾ ਨੋਟ ਹੁੰਦਾ, ਮੱਥਾ ਟੇਕ ਦਿੰਦੇ ਹੋ ਆ ਕੇ, ਅਗਲੇ ਥੱਬੀਆਂ ਭਰ ਭਰ ਕੇ ਗੋਲਕਾਂ 'ਚ ਪਾਉਂਦੇ ਉਹਨਾਂ ਦੇ। ਕਦੇ ਨਹੀਂ ਸੁਣਿਆ ਲੜਾਈ ਕਲੇਸ਼। ਮਾਇਆ ਉੱਥੇ ਵੀ ਹੈ, ਪਰ ਉਹਨਾਂ ਦੇ ਸਿਰ ਨਹੀਂ ਚੜ੍ਹੀ ਹੋਈ, ਸਾਡੇ ਸਿਰ ਚੜ੍ਹੀ ਹੋਈ ਹੈ। ਕਿ ਦੀਵਾ ਭਾਈ ਜਿੰਨਾ ਚਿਰ ਤੇਲ ਨਾ ਬੱਤੀ ਤੋਂ ਅੱਧਾ ਕੁ ਇੰਚ ਥੱਲੇ ਹੁੰਦਾ ਨਾ, ਤਦ ਤੱਕ ਤਾਂ ਦਿੰਦਾ ਪ੍ਰਕਾਸ਼, ਤੇ ਜੇ ਕਿਤੇ ਉੱਤੇ ਦੀ ਪਾ ਦਿਓ ਤੇ ਫਿਰ ਸਾਰਾ ਹੀ ਪ੍ਰਕਾਸ਼ ਖਤਮ, ਬੱਤੀ ਬੁਝਾ ਦਿੰਦਾ। ਉਸੇ ਤਰ੍ਹਾਂ ਹੀ ਭਾਈ ਸਾਡੀ ਗਿਆਨ ਦੀ ਬੱਤੀ ਬੁਝੀ ਹੋਈ ਹੈ। ਮਾਇਆ ਨੇ ਤਾਂ ਸਾਨੂੰ ਭਾਈ ਸੋਰਸ ਪੈਦਾ ਕਰਕੇ ਦੇਣੇ ਆ ਕਿ ਸਿੱਖੀ ਕਿਵੇਂ ਵਧਾਈਏ, ਪਰ ਸਾਡੇ ਉੱਤੇ ਚੜ੍ਹ ਗਈ ਦਿਮਾਗ ਦੇ, ਅਸੀਂ ਉਲਟਾ ਬੁਝਾ ਦਿੱਤੀ ਕਿ ਅਸੀਂ ਸਿੱਖੀ ਦਾ ਜੋ ਕਿਲ੍ਹਾ ਉਸਾਰਨਾ ਸੀ, ਬਣਾਉਣ ਦੀ ਬਜਾਏ ਢਾਉਣ ਲੱਗੇ ਹੋਏ ਆ। ਵਜ੍ਹਾ ਮੂਰਖ ਆਂ, ਅਗਿਆਨੀ ਹਾਂ ਅਸੀਂ, ਸੱਤ ਤੋਂ ਕੋਸਾਂ ਦੂਰ ਹੈ, ਹੁਕਮ ਦੇ ਵਿੱਚ ਨਹੀਂ, ਭਾਣੇ ਵਿੱਚ ਨਹੀਂ। ਠੀਕ ਹੈ ਭਾਈ। ਹੁਣ ਇੱਕ ਛੋਟਾ ਜਿਹਾ ਵਿਸ਼ਾ ਸੀ ਭਾਈ, ਇੱਕ ਉਸ ਨੇ ਕਿਉਂਕਿ ਸਾਰੇ ਹੀ ਕਹਿੰਦੇ ਆ ਸੱਚੇ, ਅਸੀਂ ਵੀ ਕਹਿੰਦੇ ਹਾਂ ਕਿ ਭਾਈ ਇਹ ਗੋਲਕਾਂ ਦੇ ਪਵਾੜੇ ਨੇ, ਇਹੀ ਨਾ ਹੋਣ ਨਾ ਤੇ ਸਿੱਖੀ ਫਿਰ ਵੀ ਚੱਲੂਗੀ। ਗੁਰਦੁਆਰੇ ਉਦੋਂ ਵੀ ਚੱਲਦੇ ਸੀ ਜਦੋਂ ਭਾਨ ਹੁੰਦੀ ਸੀਗੀ, ਪੰਜੀਆਂ ਦਸੀਆਂ ਦੇ ਮੱਥੇ ਟੇਕਦੇ ਸੀ, ਉਹਦੇ ਵੀ ਘਰ ਗੁਰੂ ਘਰਾਂ ਦੇ ਵਿੱਚ ਸ਼ਾਂਤੀ ਸੀ, ਪ੍ਰੇਮ ਸੀ। ਬਸ ਜਿਉਂ-ਜਿਉਂ ਨੋਟ ਵੱਡੇ ਹੋਣ ਲੱਗੇ, ਮਾਇਆ ਵਧਣ ਲੱਗ ਗਈ ਹੈ, ਬਸ ਕਲੇਸ਼ ਸ਼ੁਰੂ ਹੋ ਗਏ। ਹੁਣ ਜੇ ਭਾਈ ਮੁੱਖ ਮੰਤਰੀ ਨੇ ਕਹਿ ਦਿੱਤਾ ਕਿ ਗੁਰੂ ਘਰਾਂ 'ਚ ਗੋਲਕਾਂ ਚੱਕ ਦੋ, ਤੇ ਭਾਈ ਤੂੰ ਕਹਿ ਦੇ ਭਾਈ ਠੀਕ ਆ ਭਾਈ, ਜ਼ਰੂਰ ਵਿਚਾਰ ਕਰਾਂਗੇ ਭਾਈ, ਗੱਲ ਖਤਮ ਹੈ ਇੱਥੇ। ਉਹ ਤਾਂ ਉਲਟਾ ਤੂੰ ਨਾ ਪਾ। ਤੇ ਭਾਈ ਤੁਸੀਂ ਜੇ ਪਿੱਛੇ ਹੀ ਹਟ ਜਾਓ ਤਾਂ ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਨਾ ਕਿ ਜੇ ਤੁਸੀਂ ਖਾਂਦੇ ਹੋ, ਹੁਣ ਪ੍ਰਧਾਨ ਹੀ ਕਹਿੰਦਾ 5-10 ਘਪਲੇ ਤਾਂ ਕਹਿੰਦਾ ਰੋਜ਼ ਐਸੇ 10 20 ਤਾਂ ਹੁੰਦੇ ਹੀ ਰਹਿੰਦੇ ਆ ਛੋਟੇ ਮੋਟੇ। ਭਾਵ ਗੁਰੂ ਘਰਾਂ ਵਿੱਚ ਆਪ ਹੀ ਮੰਨ ਗਿਆ ਕਿ ਘਪਲੇਬਾਜ਼ੀ ਤਾਂ ਹੁੰਦੀ ਹੀ ਹੈ, ਥੋੜ੍ਹੀ ਆ ਭਾਵੇਂ ਬਹੁਤੀ, ਜ਼ਹਿਰ ਤਾਂ ਜ਼ਹਿਰ ਹੀ ਹੈ ਨਾ। ਕਿ ਭਾਈ ਜ਼ਹਿਰ ਤਾਂ ਜ਼ਹਿਰ ਹੀ ਹੈ ਨਾ, ਚਾਹੇ ਥੋੜ੍ਹੀ ਖਾ ਲੈ ਚਾਹੇ ਬਹੁਤੀ ਖਾ ਲੈ, ਮਰ ਤਾਂ ਤੇ ਜਾਣਾ ਹੀ ਹੈ ਨਾ। ਉਸੇ ਤਰ੍ਹਾਂ ਭਾਈ ਇਹ ਮਾਇਆ ਹੀ ਹੈ, ਮਾਇਆ ਹੋਈ ਨਾਗਣੀ ਜਗਤ। ਹੁਣ ਤਾਂ ਇਹ ਗੱਲ ਕਹੋ, ਜਗਤ ਤਾਂ ਜਿਹੜੇ ਖਾਂਦੀ ਖਾਂਦੀ ਹੈ ਸਾਡੇ ਸਿੱਖ ਧਰਮ ਨੂੰ ਖਾ ਗਈ ਹੈ। ਅਗਿਆਨੀ ਮੂਰਖ ਹਾਂ ਭਾਈ, ਅਸੀਂ ਉਹਦੇ ਹੁਕਮ ਵਿੱਚ ਨਹੀਂ, ਉਹਦੇ ਭਾਣੇ ਵਿੱਚ ਨਹੀਂ, ਗੁਰੂ ਨਾਲ ਪ੍ਰੇਮ ਨਹੀਂ। ਗੁਰੂ ਦੀ ਗੱਲ ਕਰ, ਗੁਰੂ ਅੱਗੇ ਅਰਦਾਸ ਕਰ। ਭਾਈ ਤੂੰ ਪੰਥ ਦਾ ਜਥੇਦਾਰ ਆ, ਤੇਰੇ ਤਾਂ ਨਜ਼ਦੀਕੀ ਹੋਣੀ ਚਾਹੀਦੀ ਹੈ ਗੁਰੂ ਕੋਲੇ। ਅਰਦਾਸ ਕਰ ਸੱਚੇ ਪਾਤਸ਼ਾਹ ਅੱਗੇ, ਹੇ ਵਾਹਿਗੁਰੂ ਸਭ ਨੂੰ ਸੁਮੱਤ ਦੇ, ਸਭ ਨੂੰ ਨਿਮਰਤਾ ਪ੍ਰੇਮ ਦੇ, ਸਭ ਨੂੰ ਗੁਰਸਿੱਖੀ ਵਾਲਾ ਜੀਵਨ ਦੇ, ਗੁਰਸਿੱਖੀ ਦੇ ਸਿਧਾਂਤ ਦੇ, ਜਿਹਦੇ 'ਚ ਆਪਦੇ ਹੀ ਸਿਧਾਂਤ ਨਹੀਂ, ਜਿਹੜਾ ਰਾਤ ਨੂੰ 2 ਵਜੇ ਜਿਹਨੂੰ ਜਥੇਦਾਰੀ ਦਿੱਤੀ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਗੈਰ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਗੈਰ ਲਾਵਾਂ ਨਹੀਂ ਕਰਦੇ, ਫੇਰੇ ਨਹੀਂ ਹੁੰਦੇ। ਤੇ ਪਤੰਦਰ ਸਿੱਧਾ ਹੀ ਜਥੇਦਾਰ ਬਣ ਗਿਆ ਉਹ ਵੀ ਅਕਾਲ ਤਖਤ ਦਾ, ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਬਗੈਰ ਹੀ ਸਰੋਪਾ ਪਾ ਲਿਆ। ਸਿੱਖ ਜਥੇਬੰਦੀਆਂ ਨਾਲ ਨਹੀਂ ਹੈ। ਉਹ ਭਾਈ ਤੈਨੂੰ ਤਾਂ ਕੋਈ ਮੰਨਦਾ ਹੀ ਨਹੀਂ ਹੈ, ਤੇਰੇ ਆਪਦੇ ਹੀ ਔਗਣ। ਜੇ ਤੂੰ ਸੱਚਾ ਹੋਵੇਂ ਤੇ ਪੰਥ ਦੇ ਭਲੇ ਲਈ, ਸਭ ਬੁਰਿਆਂ ਲਈ ਵੀ ਅਰਦਾਸ ਕਰ, ਭਲੇ ਦੀ ਗੱਲ ਕਰ, ਸੰਤ ਮਹਾਤਮਾ ਵਾਂਗ ਸੋਚਿਆ ਕਰ। ਕਿਸੇ ਮਹਾਤਮਾ ਦੇ ਉਹਦੇ ਡੇਰੇ 'ਚੋਂ ਬਰਤਨ ਚੋਰੀ ਹੋ ਗਏ, ਸੰਗਤਾਂ ਆਈਆਂ, ਬਾਬਾ ਜੀ ਕਰੋ ਅਰਦਾਸ, ਉਹਦਾ ਬੇੜਾ ਗਰਕ ਹੋ ਜਾਵੇ, ਸਾਰੇ ਘਰ ਢਹਿ ਜਾਣ, ਉਹਨੂੰ ਜਾਂਦੇ ਨੂੰ ਸੱਪ ਲੜ ਜਾਵੇ, ਇਹ ਹੋ ਜਾਵੇ। ਕਿ ਕੌਣ ਇੱਕ ਸੰਤ ਬੰਦਾ ਨੇ ਸੱਚਾ ਹੋ ਜਿਹੜਾ ਨਾ, ਕਿ ਅੱਜ ਵਾਂਗ ਨਹੀਂ ਹੈ ਕਿ ਜੇ ਕੋਈ ਸੰਤ ਨੂੰ ਕੋਈ ਮਾੜਾ ਕਹਿੰਦਾ ਨਾ, ਸੰਤ ਕਦੇ ਜਵਾਬ ਨਹੀਂ ਦਿੰਦਾ, ਕਿਉਂਕਿ ਉਹ ਤਾਂ ਭਾਈ ਇੱਕ ਮਿੱਠੇ ਫਲ ਦੀ ਤਰ੍ਹਾਂ ਵਾ। ਛੁਰੀ ਜਿੰਨੀ ਮਰਜ਼ੀ ਤਿੱਖੀ ਵੱਜੇ ਉਹਦੇ ਵਿੱਚ ਜਾ ਕੇ, ਪਰ ਉਸਨੇ ਤਾਂ ਭਾਈ ਉਸ ਨੂੰ ਆਪਣੀ ਮਿਠਾਸ ਹੀ ਉਹਦੇ ਮੂੰਹ ਨੂੰ ਦੇਣੀ ਹੈ। ਇਸ ਤਰ੍ਹਾਂ ਇੱਕ ਸਾਧੂ ਸੰਤ ਦਾ ਸੁਭਾਅ ਹੁੰਦਾ। ਆ ਚੇਲੇ ਚਪਾਟੇ ਜਦੀ ਬੰਦੂਕਾਂ ਚੱਕ ਕੇ ਆ ਜਾਂਦੇ ਜਦੋਂ ਗੱਲ ਕਰਦੇ, ਬਾਬਾ ਜੀ ਨੂੰ ਕਿਉਂ ਕਿਹਾ? ਜੇ ਭਾਈ ਵਾਕਈ ਸੰਤ ਹੈ, ਜਦੋਂ ਉਹ ਨਹੀਂ ਬੋਲਿਆ ਤੈਂ ਕਿਉਂ ਬੋਲਿਆ? ਇਹਦਾ ਮਤਲਬ ਤੂੰ ਵੀ ਝੂਠਾ, ਉਹ ਵੀ ਝੂਠਾ ਹੈ। ਇਸ ਤਰ੍ਹਾਂ ਹੀ ਹੁੰਦਾ ਨਾ। ਤੇ ਜਦੋਂ ਮਹਾਤਮਾ ਨੂੰ ਇਹ ਗੱਲ ਕਹੀ ਨਾ ਇੱਕ ਰੱਬ ਦੇ ਪਿਆਰੇ ਨੂੰ, ਕਹਿੰਦੇ ਬਾਬਾ ਜੀ ਤੁਸੀਂ ਅਰਦਾਸ ਕਰੋ ਉਹਦਾ ਕੱਖ ਨਾ ਰਹੇ, ਉਹਦੇ ਜਾਂਦੇ ਹੀ ਸੱਪ ਲੜ ਜਾਵੇ ਜਿਹਨੇ ਗੁਰੂ ਘਰ ਦੇ ਬਰਤਨ ਚੱਕ ਲਏ। ਤੇ ਹੁਣ ਸੰਤ ਸੱਚਾ ਸੀ ਭਾਈ, ਰੱਬੀ ਰੂਹ ਸੀ, ਕਹਿੰਦੇ ਨਹੀਂ ਇਹ ਨਹੀਂ ਕਰਨਾ, ਆਪਾਂ ਅਰਦਾਸ ਇਹ ਕਰਨੀ ਆ ਕਿ ਹੇ ਵਾਹਿਗੁਰੂ ਉਸ ਸ਼ਖਸ ਨੂੰ ਇੰਨਾ ਦੇ ਦੇ ਕਿਉਂਕਿ ਉਹ ਦੇਣਦਾਰ ਬਣ ਜਾਵੇ, ਕਿਉਂਕਿ ਦੁਨੀਆ ਨੂੰ ਉਹ ਬਣਦਾ ਫਿਰੇ ਕਿ ਲਓ ਭਾਈ ਮੇਰੇ ਕੋਲ ਤਾਂ ਬਹੁਤ ਆ, ਬਹੁਤ ਆ। ਉਹਦੀ ਆਪਣਾ ਪ੍ਰਵਿਰਤੀ ਚੇਂਜ ਕਰਨੀ ਹੈ। ਤੇ ਹਰ ਇੱਕ ਸ਼ਖਸ ਦਾ ਫਰਜ਼ ਬਣਦਾ ਇੱਕ ਧਰਮੀ ਬੰਦੇ ਦਾ ਕਿ ਪ੍ਰਵਿਰਤੀ ਚੇਂਜ ਕਰ ਸੱਚੇ ਪਾਤਸ਼ਾਹ ਇਹਦੀ। ਤੈਨੂੰ ਬੁਰਾ ਕਹਿੰਦਾ, ਗਾਲਾਂ ਕੱਢਦਾ, ਠੀਕ ਆ ਬਈ ਸੱਚੇ ਪਾਤਸ਼ਾਹ, ਇਹਨਾਂ ਨੂੰ ਸੁਮੱਤ ਦੇ, ਇਹਨਾਂ ਨੂੰ ਗੁਰਮਤਿ ਦੇ ਪਾਂਧੇ ਬਣਾ। ਜੇ ਭਾਈ ਤੂੰ ਵੀ ਉਹਨਾਂ ਤੇ ਵਾਰ ਕਰਦਾ, ਉਹ ਵੀ ਕਰਦੇ ਆ, ਫਿਰ ਤਾਂ ਖਤਮ ਹੀ ਹੈ ਨਾ, ਢਹਿਣਾ ਹੀ ਹੁੰਦਾ ਵਾ। ਜੰਗ ਮਸਲੇ ਦਾ ਹੱਲ ਨਹੀਂ ਹੈ, ਪ੍ਰੇਮ ਹੱਲ ਹੈ। ਜੰਗ ਦੇ ਨਾਲ ਤਾਂ ਦੋਨੇ ਪਾਸੇ ਤਬਾਹੀ ਹੈ ਭਾਈ, ਦੋਨੇ ਪਾਸੇ ਮੌਤਾਂ ਹੁੰਦੀਆਂ, ਘਰ ਡਿੱਗਦੇ ਆ, ਕਦੇ ਭੁੱਖੇ ਭਾਣੇ, ਕਦੇ ਅੰਦਰ ਸਿੱਖ ਹੀ ਨਹੀਂ ਬੈਠੇ।